ਇਹ ਜੀ ਅੱਗੇ ਪਿੰਡ ਆ ਲਗਾਤਾਰ ਦੇਖੋ ਪਾਣੀ ਆ ਜਿਹੜਾ ਬਹੁਤ ਜ਼ਿਆਦਾ ਵਾ। ਆਹ ਸੜਕ ਦੇ ਉੱਤੋਂ ਦੀ ਵੀ ਜਾ ਰਿਹਾ ਪਾਣੀ। ਸੋ ਜੀ ਇੱਥੇ ਵੀ ਜਿੱਦਾਂ ਪੱਠੇ ਵਗੈਰਾ ਦੀ ਬਹੁਤ ਲੋੜ ਆ। ਇਹ ਵੀ ਅੱਗੇ ਦੇਖੋ ਸਾਹਮਣੇ ਤਸਵੀਰਾਂ 'ਚ ਦੇਖ ਰਹੇ ਵੀ ਘਰ ਵਾ ਜਿਹੜੇ ਉਹ ਕਾਫੀ ਪਾਣੀ ਬਹੁਤ ਆ ਰਿਹਾ। ਪਾਣੀ।
ਇੱਥੇ ਆਪਣਾ ਜਤਿੰਦਰ ਵੀਰ ਹੈਗਾ ਥੋੜ੍ਹਾ ਜਿਹਾ, ਅੱਗੇ ਜਾ ਕੇ ਤੁਸੀਂ ਜਾਂਦੇ ਹੋ ਤਾਂ ਬਹੁਤ ਵੱਡਾ ਇਹ ਤਾਂ 20-25।
ਕਹਿੰਦਾ ਭਾਈ, ਕਿੰਨੇ ਕੁ ਪਿੰਡਾਂ ਦੇ ਵਿੱਚ ਇੱਥੇ ਪ੍ਰਭਾਵ ਪਿਆ ਪਾਣੀ ਦਾ ਜਿਹੜਾ ਜ਼ਿਆਦਾ?
ਇੱਥੇ ਵੀਰ ਜੀ, ਇੱਥੋਂ ਜਦੋਂ ਹਰੀਕੇ ਹੈੱਡ ਤੋਂ ਜਦੋਂ ਅੱਗੇ ਜਾਂਦੇ ਤਾਂ ਤੱਕ 40-45 ਪਿੰਡ ਜਿਹੜੇ ਉਹ ਮਾਰ ਥੱਲੇ ਆ।
ਠੀਕ ਹੈ।
ਜਿਹੜਾ ਕਿਉਂਕਿ ਇਹ 3-4 ਦਿਨ ਤੋਂ ਪਾਣੀ ਚੱਲਦਾ ਆ ਰਿਹਾ, ਪਹਿਲਾਂ ਤਾਂ ਪਾਣੀ ਥੱਲੇ ਚੱਲ ਰਿਹਾ ਸੀ, ਚਲੋ ਅਗਲੇ ਪਿੰਡਾਂ 'ਚ ਪ੍ਰੋਬਲਮ ਸੀ, ਆਹ ਪਿੰਡ ਸਾਡੇ ਬਚੇ ਸੀ। ਪਰ ਹੁਣ 3-4 ਦਿਨ ਤੋਂ ਪਾਣੀ ਵਧਣ ਕਰਕੇ ਸਤਲੁਜ ਦੇ ਵਿੱਚ ਵੀ ਪਾਣੀ ਆ, ਕਿਉਂਕਿ ਜਿਹੜਾ ਹਰੀਕੇ ਹੈੱਡ ਤੋਂ ਅੱਗੇ ਸਤਲੁਜ ਤੇ ਬਿਆਸ ਦੋਨੋਂ ਇਕੱਠੇ ਹੋ ਜਾਂਦੇ ਆ। ਇਹਨਾਂ ਪਿੰਡਾਂ ਨੂੰ ਜਿਹੜੇ ਦੋਨਾਂ ਦਰਿਆਵਾਂ ਦੀ ਮਾਰ ਪੈਂਦੀ ਹੈ, ਕਿਉਂਕਿ ਪਿੱਛੇ ਕੋਈ ਬਿਆਸ ਦਾ ਏਰੀਆ ਨੁਕਸਾਨ ਹੋਇਆ ਜਾਂ ਆਪਾਂ ਸਤਲੁਜ ਨੂੰ ਦੇਖਿਆ, ਪਰ ਇੱਥੋਂ ਦੋਵੇਂ ਦਰਿਆਵਾਂ ਦਾ ਸੰਗਮ ਹੁੰਦਾ। ਇਸ ਕਰਕੇ ਇਹ ਪਿੰਡ ਨੇ ਬਹੁਤ ਜ਼ਿਆਦਾ, ਕਿਉਂਕਿ 23 ਦੇ ਵਿੱਚ ਪਾਣੀ ਆਇਆ, ਇੱਕ ਸਾਲ ਲੰਘਿਆ, ਕਿਉਂਕਿ ਅੱਗੇ ਜਿਹੜੇ 4-5 ਸਾਲ ਬਾਅਦ ਪਾਣੀ ਆਉਂਦਾ ਸੀ, ਚਲੋ ਪਿੰਡਾਂ ਨੂੰ ਕੋਈ ਰਾਹਤ ਮਿਲ ਜਾਂਦੀ ਸੀ। ਹਾਂ, ਔਰ ਹੁਣ ਜਿਹੜਾ ਸੀ ਪਿੱਛੇ ਦੀਨੇ ਕੇ ਪਿੰਡ ਆ, ਆਹ ਜਿਹੜਾ ਪਿੰਡ ਆ ਰਾਜੀ ਸਭਰਾ ਖੜੇ ਆ ਜੀ, ਇਹ ਤੋਂ ਅੱਗੇ ਆਲੇ ਵਾਲਾ, ਫੱਤੇ ਵਾਲਾ, ਇਹ ਕਾਫੀ ਪਿੰਡ ਜਿਹੜੇ ਵਿੱਚ ਮਾਰ ਥੱਲੇ ਆ। ਦੁਕਾਨ ਧੀਰਾ ਘਾਰਾ, ਬੰਡਾਲਾ, ਕਾਲੇ ਕੇ ਥਾੜ ਤੇ ਟੱਲੀਗ੍ਰਾਮ, ਨਿਹਾਲਾ ਲਵੇਰਾ, ਕਾਫੀ ਪਿੰਡ।
ਤੇ ਆਪਣੇ ਪ੍ਰਧਾਨ ਜੀ, ਅਗਰ ਸੰਗਤਾਂ ਨੂੰ ਦੱਸਣਾ ਚਾਹੇ ਕਿ ਇੱਥੇ ਕਿਸ ਚੀਜ਼ ਦੀ ਜਿਹੜੀ ਜ਼ਿਆਦਾ ਲੋੜ ਪੈ ਰਹੀ ਹੈ ਇਸ ਟਾਈਮ?
ਇੱਥੇ ਵੀਰ ਜੀ, ਅੱਜ ਦੀ ਜਿਹੜੀ ਲੋੜ ਮੁੱਖ ਲੋੜ ਹੈ, ਜੋ ਵੀਰਾਂ ਨਾਲ ਸਾਡੀ ਗੱਲ ਹੋਈ ਵੀ ਉਹ ਜਿਹੜਾ ਹਰਾ ਚਾਰਾ ਬਿਲਕੁਲ ਖਤਮ ਹੋ ਗਿਆ, ਕਿਉਂਕਿ ਜਿਹੜੀ ਤੂੜੀ ਵਗੈਰਾ ਦਾ ਪ੍ਰਬੰਧ ਤਾਂ ਹੈ, ਚਲੋ ਉੱਚੀਆਂ ਥਾਵਾਂ ਤੇ ਕੋਈ ਪਰਿਵਾਰ ਦੇ ਘਰਾਂ 'ਚ ਕੀਤਾ ਸੀ। ਹੁਣ ਜਿਹੜਾ ਇਸ ਤਰ੍ਹਾਂ ਜਿਹੜਾ ਹਰਾ ਚਾਰਾ ਖਤਮ ਹੋਣ ਕਰਕੇ ਜਿਹੜਾ ਉਹਨਾਂ ਦੇ ਪਸ਼ੂਆਂ ਦਾ ਚਾਰਾ ਖਤਮ, ਕਿਉਂਕਿ ਹੁਣ ਇੱਕੋ ਇੱਕੋ ਆਸਰਾ ਵੀ ਉਹਨਾਂ ਕੋਲ ਚਲੋ ਦੁੱਧ ਦਾ ਹੈਗਾ ਵੀ ਚਲੋ ਆਪਣਾ ਥੋੜ੍ਹਾ ਪਾਉਂਦੇ ਨੇ। ਤੇ ਸੰਗਤ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਜਿਹੜਾ ਹਰੇ ਚਾਰਾ ਰੂਪ ਜਾਂ ਕੋਈ ਚੋਕਰ ਦੀ ਸੇਵਾ ਹੋ ਜੇ, ਫੀਡ ਦੀ ਹੋ ਜੇ, ਜਾਂ ਆਪਾਂ ਜਿਵੇਂ ਅਚਾਰ ਦੀ ਜਿਹੜੀ ਸੇਵਾ ਕਰੀਏ, ਕਿਉਂਕਿ ਅੱਜ ਹਜੇ ਕੋਈ ਚਲੋ ਰੋਟੀ ਪਾਣੀ ਦਾ ਪ੍ਰਬੰਧ ਉਹਨਾਂ ਕੋਲ ਚੱਲਦਾ। ਉਹ ਵੀਰਾਂ ਨੂੰ ਬੇਨਤੀ ਕਰਦੇ ਵੀ ਹਜੇ ਘਰ ਦੀ ਰਸਦ ਨਾ ਦਿੱਤੀ ਜਾਵੇ, ਜਿਹਦੇ ਕਰਕੇ ਮੇਨ ਪਸ਼ੂਆਂ ਦੇ ਚਾਰੇ ਦੀ ਜਿਹੜੀ ਮਦਦ ਭੇਜੀ ਜਾਵੇ, ਤਾਂ ਜੋ ਆਪਾਂ ਇਹਨਾਂ ਵੀਰਾਂ ਦੀ ਬਾਂਹ ਫੜ ਸਕੀਏ।
ਇਹਨਾਂ ਵੀਰਾਂ ਦਾ ਕਹਿਣਾ ਵਾ ਕਿ ਪਾਣੀ ਬਹੁਤ ਜ਼ਿਆਦਾ ਵਾ, ਖਾਸ ਕਰਕੇ ਫਿਲਹਾਲ ਜਿਹੜੀ ਆ ਸੇਵਾ ਵਾ ਪਸ਼ੂਆਂ ਦੇ ਜਿਹੜਾ ਵਾ ਚਾਰੇ ਦੀ ਸੇਵਾ ਜ਼ਰੂਰ ਕੀਤੀ ਜਾਵੇ। ਉਸ ਤੋਂ ਬਾਅਦ ਜਿਹੜੀ ਕੋਈ ਪੱਕੀ ਸੇਵਾ ਦੀ ਡਿਊਟੀ ਇਸ ਇਲਾਕੇ ਦੇ ਲੋਕ ਲਾਉਣਗੇ, ਉਹ ਸਾਡੇ ਅੰਮ੍ਰਿਤਸਰ ਵੱਲੋਂ, ਆਪਣੇ ਮਹਿਤੇ ਵੱਲੋਂ ਵੀ ਤੇ ਹੋਰ ਵੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਲਾਈ ਜਾਊਗੀ। ਸੋ ਇਹਨਾਂ ਵੀਰਾਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਆ ਸਾਨੂੰ ਪਿੰਡਾਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਵਾ ਤੇ ਜਿਹੜੀ ਚਾਰੇ ਦੀ ਆ ਉਹ ਜ਼ਿਆਦਾ ਲੋੜ ਪੈ ਰਹੀ ਆ ਜੀ। ਧੰਨਵਾਦ।
ਮਿਹਰਬਾਨੀ ਜੀ। ਇਹ ਗੇਟ ਖੁੱਲ੍ਹੇ ਲਾਉਂਦੇ ਆ ਕੋਈ ਨਾ ਖੁੱਲ੍ਹਾ?
ਹਾਂ, ਕੋਈ ਵੀ।
ਇਹ ਖੁੱਲ੍ਹੇ।
ਆ ਬੂਟੀ ਜੀ ਪਹਿਲੇ ਆਈ, ਉਹਦਾ ਬੂਟੀ ਨਹੀਂ ਆਈ। ਅੱਗੇ ਪਰਲੇ ਪਾਣੀ ਵਾਂਗੂ ਸਾਹ ਸੀ।
ਹਾਂ, ਮੀਂਹ ਵੀ ਬਹੁਤ ਜ਼ਿਆਦਾ।
ਆਪਾਂ ਨੂੰ ਕਹਿਣ ਦੇ ਪਾਣੀ ਵਧਿਆ, ਮੈਂ ਥੋੜਾ ਬੜਾ ਵਧਿਆ।
ਵਧਿਆ ਵਧਿਆ।
ਫਰਕ ਪੱਟਾ ਹੋ ਰਿਹਾ ਵਾ।
ਓ ਵੇਖ ਲਓ, ਰੁੱਖ ਰੱਖ ਰੁੱਖ ਰੱਖ ਇਹਨੇ ਵੰਡੇ ਆ ਗਈ।
ਮਾਰ ਦਈਏ ਹੈ।
ਅੰਦਰਲੇ ਬੰਨੇ ਚੱਲ ਪਾਣੀ ਆ, ਪਾਣੀ ਆ ਥੱਲੇ।
ਕੋਈ ਨਾ ਵਿੱਚੋਂ ਬਣਾ ਲਓ ਵਿੱਚੋਂ।
ਗਾਂਹ ਕਰ ਲਾ, ਗਾਂਹ ਕਰ ਲਾ, ਉਹ ਗਾਂਹ ਕਰ ਲਾ।
ਪਾਣੀ ਥੱਲੇ ਹੀ ਆ। ਉਹ
ਉਹ ਪਾਣੀ ਚ ਵਿਚਾਰੇ ਨੇ ਟੋਕੇ ਤੇ ਪਾ ਦੇਣਾ।
ਗਾਂ ਦਾ ਪਾਈ ਨਹੀਂ ਆਈ।
ਸਾਰੀ ਬਣਾ
ਵੈਸੇ ਕੂਲਰ ਕੱਢ ਲਿਆਂਦਾ ਸੀ।
ਅੱਜ ਪਾਣੀ ਆ ਬਹੁਤ ਇਸ ਤਰ੍ਹਾਂ ਇਸ ਬੰਨੇ ਘਰ ਵੀ ਆ। ਇਹ ਵੀਰ ਆਏ। ਸਾਰੇ ਭਰੇ ਗਏ ਆ। ਘੱਲਣਾ ਬਹੁਤ ਮੁਸ਼ਕਲ ਹੋ ਗਿਆ। ਚਾਰਾ ਬਾਕੀ ਵੀਰਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਕਿ ਦੇਖੋ ਪਾਣੀ ਜਿਹੜਾ ਵਾ ਇਸ ਤਰ੍ਹਾਂ ਸੜਕ ਦੀ ਤੁਸੀਂ। ਹਾਂਜੀ, ਇਹ ਪਿੰਡ ਜੀ ਫੱਤੇਵਾਲ ਦਾ ਜੀ। ਇੱਥੇ ਦੇਖੋ ਇਹ ਘਰਾਂ ਦੇ ਵਿੱਚ ਜਿਹੜਾ ਪਾਣੀ ਆ, ਕਾਫੀ ਪਾਣੀ ਜਿਹੜਾ ਵਾ ਇੱਧਰ ਅੱਗੇ ਆ ਰਿਹਾ ਵਾ ਤੇ ਜੋ ਵੀ ਮਾਲ ਡੰਗਰ ਦੀ ਜਿਹੜੀ ਆ ਮੁਸ਼ਕਲ ਆ ਆ ਰਹੀ ਆ। ਇਹ ਛੋਟੇ ਘਰ ਆ, ਇਹਨਾਂ ਦੇ ਵਿੱਚ ਜਿਹੜਾ ਵਾ ਕਾਫੀ ਆਪਣੇ ਆ। ਤੇ ਆਪਣੇ ਵੀਰ ਜੀ, ਇਹ ਕਿਹੜਾ ਪਿੰਡ ਆ ਤੇ ਕੀ ਹਾਲਾਤ ਨੇ ਇੱਥੇ ਦੇ?
ਇਹ ਵੀਰ ਜੀ ਦੱਸਣਾ ਚਾਹੁੰਦੇ ਆ ਵੀ ਇਹ ਸਾਡੇ ਜੀਰੇ ਹਲਕੇ ਦੇ ਜਿਹੜੇ ਪਿੰਡ ਪੈਂਦੇ ਆ, ਫੱਤੇ ਵਾਲਾ ਤੇ ਅੱਗੇ ਆਲੇ ਵਾਲਾ। ਇਹ ਬਹੁਤ ਨੁਕਸਾਨ ਇੱਥੇ ਨੇ। ਜਿਹੜਾ ਪਹਿਲੋਂ ਪਾਣੀ ਜਿਹੜਾ ਸੀ ਥੱਲੇ ਨੀਵੇਂ ਚੱਲ ਰਿਹਾ ਸੀ ਥੱਲੇ, ਪਰ ਹੁਣ ਜਿਹੜਾ 3-4 ਦਿਨ ਤੋਂ ਪਾਣੀ ਜਦੋਂ ਸਤਲੁਜ ਤੇ ਬਿਆਸ ਦਾ ਇਕੱਠਾ ਜਿਹੜਾ ਅੱਗੇ ਛੱਡਿਆ ਜਾ ਰਿਹਾ, ਉਹਦੇ ਕਰਕੇ ਜਿਹੜਾ ਇਹ ਪਾਣੀ ਬਹੁਤ ਜ਼ਿਆਦਾ ਜਿਹੜਾ ਇਸ ਬੰਨ੍ਹ ਦੇ ਨਾਲ ਲੱਗ ਚੁੱਕਾ ਹੈ। ਤੁਸੀਂ ਵੇਖ ਰਹੇ ਹੋ ਵੀ ਆਹ ਜਿਹੜਾ ਆਲੇ ਵਾਲਾ ਪਿੰਡ ਹੈ, ਉਹ ਤਾਂ ਬਿਲਕੁਲ ਉਹਨਾਂ ਦਾ ਰਸਤਾ ਬੰਦ ਹੋ ਚੁੱਕਾ ਹੈ। ਇਸ ਟਾਈਮ ਫੱਤੇਵਾਲ ਦੇ ਵਿੱਚ ਖੜੇ ਆ ਤੇ ਪਾਣੀ ਵੇਖੋ ਅਜੇ ਚੜ੍ਹ ਰਿਹਾ, ਉੱਤੋਂ ਬਾਰਿਸ਼ ਹੋ ਰਹੀ ਹੈ। ਤਾਂ ਇਹ ਜਿਹੜੀਆਂ ਫਸਲਾਂ ਸਾਰੀਆਂ ਹੀ ਬਹੁਤ ਨੁਕਸਾਨ ਜਿਹੜਾ ਹੋ ਰਿਹਾ, ਤੁਸੀਂ ਵੇਖ ਰਹੇ ਹੋ। ਇਹ ਅਸੀਂ 3-4 ਦਿਨ ਤੋਂ ਅੱਗੇ ਵੀ ਇੱਥੇ ਆਏ ਸੀ, ਬਾਪੂ ਜੀ ਆਏ ਸੀ, ਬਾਪੂ ਤਰਸੇਮ ਸਿੰਘ ਜੀ ਸਾਡੇ ਨਾਲ, ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਸਾਰੀ ਇੱਥੇ ਆਈ ਸੀ।
ਤੇ
ਚਲੋ ਉਦੋਂ ਜਿਹੜਾ ਪਾਣੀ ਥੋੜ੍ਹਾ ਘੱਟ ਸੀ, ਪਰ ਅੱਜ ਜਿਹੜਾ ਅਸੀਂ ਦੇਖ ਰਹੇ ਹਾਂ ਵੀਰਾਂ ਦੇ ਫੋਨ ਆਏ ਤੇ ਅੱਜ ਚਲੋ ਧੰਨਵਾਦ ਕਰਦੇ ਹਾਂ ਤੁਹਾਡਾ ਵੀ ਜਿਹੜਾ ਤੁਸੀਂ ਇੱਥੇ ਪਤਾ ਲੈਣ ਆਏ ਹੋ ਵੀਰਾਂ ਦਾ। ਤੇ ਵੀਰ ਜਤਿੰਦਰ ਸਿੰਘ, ਨਿਰਮਲ ਸਿੰਘ ਹਰੀ ਔਰ ਜਿਹੜਾ ਜਿੰਨੇ ਵੀ ਵੀਰ ਆਏ ਹੋ ਤੁਸੀਂ ਮਹਿਤਾ ਚੌਂਕ ਤੋਂ। ਤੇ ਅਸੀਂ ਦੱਸਣਾ ਚਾਹੁੰਦੇ ਵੀ ਬਹੁਤ ਜ਼ਿਆਦਾ ਜਿਹੜੀ ਦਿੱਕਤ ਜਿਹੜੀ ਆ ਰਹੀ ਹੈ ਇਹਨਾਂ ਵੀਰਾਂ ਨੂੰ ਬਹੁਤ, ਕਿਉਂਕਿ ਪਾਣੀ ਨਾਲ ਜਿਹੜਾ ਪਾਣੀ ਸੜਕਾਂ ਤੇ ਚੜ੍ਹਨ ਕਰਕੇ ਜਿਹੜਾ ਪਿੰਡਾਂ ਦਾ, ਕਈਆਂ ਪਿੰਡਾਂ ਦਾ ਜਿਹੜਾ ਰਸਤਾ ਜਿਹੜਾ ਉਹ ਖਤਮ ਹੋ ਚੁੱਕਾ।
ਤੇ ਆਪਣੇ ਭਰਾ ਜੀ, ਇੱਥੇ ਸਰਕਾਰ ਦੇ ਵੱਲੋਂ ਬੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਅਸੀਂ ਇਹ ਸਹੂਲਤ ਦੇਵਾਂਗੇ, ਉਹ ਕੋਈ ਬੰਦਾ ਇੱਥੇ ਰਾਹਤ ਸਮੱਗਰੀ ਜਾਂ ਕੁਝ ਅਜੇ ਤੱਕ ਪਹੁੰਚਿਆ ਹੋਵੇ ਤੁਹਾਡੇ ਕੋਲ?
ਨਹੀਂ ਜੀ, ਵੇਖੋ ਜੀ, ਬਿਲਕੁਲ ਕੋਈ ਸਰਕਾਰ ਨਹੀਂ ਆਈ। ਵੇਖੋ, ਅੱਜ ਦੇ ਸਮੇਂ ਤਾਂ ਅਸੀਂ ਤਾਂ ਇਹਨਾਂ ਵੀਰਾਂ ਦੀ ਹੈਲਪ ਵਾਸਤੇ ਤੇ ਅਸੀਂ ਸਰਕਾਰ ਨੂੰ ਭੁੱਲਣਾ ਵੀ ਨਹੀਂ ਚਾਹੁੰਦੇ। ਅਸੀਂ ਤਾਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹੋ ਜਿਹੇ ਮਾਹੌਲ ਦੇ ਵਿੱਚ ਸਰਕਾਰ ਦਾ ਫਰਜ਼ ਬਣਦਾ ਵੀ ਅੱਜ ਇੱਥੇ ਇੱਕ ਰਾਹਤ ਕੈਂਪ ਖੋਲ੍ਹੇ ਜਾਣ, ਤਾਂ ਜੋ ਇਹਨਾਂ ਵੀਰਾਂ ਨੂੰ, ਕਿਉਂਕਿ ਪਾਣੀ ਕਰਕੇ ਇਕੱਲਾ ਆਪਾਂ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਨਾਲ ਬਿਮਾਰੀਆਂ, ਕਿਉਂਕਿ ਖਾਰਸ਼ ਵਗੈਰਾ ਜਾਂ ਅਲਰਜੀ ਵਗੈਰਾ ਵੀ ਬੱਚਿਆਂ ਨੂੰ ਹੋ ਜਾਂਦੀ ਹੈ। ਇਸ ਕਰਕੇ ਅੱਜ ਦਾ ਸਰਕਾਰ ਨੂੰ ਚਾਹੀਦਾ ਵੀ ਇੱਥੇ ਰਾਹਤ ਕੈਂਪ ਖੋਲ੍ਹੇ ਜਾਣ, ਇੱਥੇ ਮੇਨ ਜਿੱਥੇ ਆ ਕੇ ਪਰਿਵਾਰ ਆ ਕੇ ਕੋਈ ਨਾ ਜਿਹਨੂੰ ਦਵਾਈ ਦੀ ਲੋੜ ਹੈ ਜਾਂ ਕਿਸੇ ਹੋਰ ਜਿਹੜੀ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਆ, ਉਹ ਇੱਥੇ ਆ ਕੇ ਜ਼ਰੂਰ, ਕਿਉਂਕਿ ਚਲੋ ਸੰਸਥਾਵਾਂ ਵੀ ਆ ਰਹੀਆਂ, ਸਰਕਾਰ ਦਾ ਇੱਥੇ ਕੋਈ ਉਪਰਾਲਾ ਹੋਵੇਗਾ ਤੇ ਨਾਲ ਹੋਰ ਵੀਰ ਵੀ ਜਿਹੜੇ ਨਾਲ ਸੇਵਾ ਕਰਨਗੇ। ਸੋ ਬੇਨਤੀ ਵੀ ਅੱਜ ਸਾਨੂੰ ਧੜੇਬੰਦੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਲੋੜ ਹੈ ਇਹਨਾਂ ਵੀਰਾਂ ਦੀ ਸਾਰ ਲੈਣ ਲਈ। ਇਸ ਕਰਕੇ ਸਾਰੇ ਵੀਰ ਜਿਹੜੇ ਉਹ ਆਪਣਾ ਫਰਜ਼ ਸਮਝਦੇ ਹੋਏ, ਉਹ ਜਿਹੜੇ ਬਾਹਰ ਪੰਜਾਬ ਦੇ ਵਿੱਚ ਜਾਂ ਸਾਡੇ ਬਾਹਰ ਨੌਜਵਾਨ ਵੀਰ ਏ, ਉਹ ਵੀ ਅੱਜ ਇੱਥੇ ਪਹੁੰਚ ਕੇ ਉਹਨਾਂ ਦਾ ਫਰਜ਼ ਬਣਦਾ ਵੀ ਆ ਕੇ ਮਦਦ ਕਰਨ ਔਰ ਇਹਨਾਂ ਵੀਰਾਂ ਦੀ। ਵੇਖੋ, ਇਕੱਲਾ ਸਰਕਾਰ ਹਮੇਸ਼ਾ ਆਪਾਂ ਨੂੰ ਕਹਿੰਦੇ ਵੀ ਕਿਤੇ ਵੀ ਉਹਨਾਂ ਨੇ ਉਪਰਾਲੇ ਨਹੀਂ ਕੋਈ ਨਾ ਕਰ ਸਕਦੇ, ਪਰ ਅੱਜ ਸਾਨੂੰ ਲੋੜ ਹੈ ਵੀ ਅਸੀਂ ਇਹਨਾਂ ਕਿਸਾਨ ਵੀਰਾਂ ਦੀ, ਜਿਹੜੇ ਮਜ਼ਦੂਰ ਵੀਰਾਂ ਦੀ ਬਾਂਹ ਜ਼ਰੂਰ ਫੜੀਏ ਆ ਕੇ ਇਹੋ ਜਿਹੀ ਔਖੀ ਘੜੀ ਦੇ ਵਿੱਚ।
ਠੀਕ ਹੈ ਜੀ, ਇਹ ਸਨ ਜੀ ਇੱਥੇ ਦੇ ਲੋਕ। ਆਪਣੇ ਵੀਰ ਜੀ, ਸਰਕਾਰ ਦਾ ਕੋਈ ਇੱਥੇ ਬੰਦਾ ਨਹੀਂ ਤੁਹਾਡੇ ਕੋਲ ਆਇਆ ਜੀ?
ਆਉਂਦੇ ਆ ਜੀ, ਗੇੜਾ ਮਾਰ ਕੇ ਮੁੜ ਜਾਂਦੇ ਆ।
ਠੀਕ ਹੈ, ਕੋਈ ਰਾਹਤ ਸਮੱਗਰੀ ਕੋਈ ਤੁਹਾਨੂੰ ਦੇ ਕੇ ਕੁਝ ਨਹੀਂ ਗਏ?
ਨਾ, ਕੁਛ ਨਹੀਂ।
ਖਾਲੀ ਵਾਅਦੇ ਹੀ ਕੀਤੇ ਆ।
ਧੰਨਵਾਦ।
ਇਹ ਜੀ ਪਿੰਡ ਦੇ ਲੋਕ ਹਨ, ਇਹ ਕਹਿੰਦੇ ਵੀ ਸਰਕਾਰ ਦਾ ਅਗਰ ਕੋਈ ਬੰਦਾ ਆਂਦਾ ਵੀ ਆ ਤੇ ਸਾਡੇ ਨਾਲ ਗੱਲਬਾਤ ਮਾੜੀ ਮੋਟੀ ਕਰਕੇ ਚੱਲ ਜਾਂਦੇ।
ਉਹ ਆਂਦੇ ਜੇ ਲੋੜ ਨਾ ਡੁੱਬੇ ਨਹੀਂ ਅਜੇ, ਥੋੜੇ ਤੁਰੇ ਫਿਰਦੇ ਆ। ਜਦੋਂ ਆ ਦੀਦੇ ਮਾੜੇ ਮੋਟੇ ਜਿਹੜਾ ਖਤਮ ਹੋਊਗੀ ਤੇ ਫੇਰ ਅਸੀਂ ਆਵਾਂਗੇ, ਫੇਰ ਸੋਚਾਂਗੇ ਕੁਛ ਨਾ ਕੁਛ, ਉਹਨਾਂ ਚਿਰ ਨਹੀਂ।
ਠੀਕ ਹੈ ਜੀ, ਕੌਣ ਆਇਆ ਸੀ ਇੱਥੇ ਵੈਸੇ? ਕੋਈ ਸਰਕਾਰ ਦਾ ਆਇਆ ਸੀ?
ਆਉਂਦੇ ਆ।
ਆਇਆ ਸੀ? ਕਿਹੜਾ ਬੰਦਾ ਆਇਆ ਸੀ ਇੱਥੇ ਸਰਕਾਰ ਦਾ?
ਸਾਰੇ ਕੁਲਵੀਰ ਵੀ ਆਏ, ਸਾਰੇ ਹੀ ਆਉਂਦੇ ਆ, ਸਾਰੇ ਸਾਹਿਬ ਵੀ ਆਏ।
ਕੀ ਤੁਹਾਡੇ ਨਾਲ ਵਾਅਦਾ ਕੀਤਾ ਕੁਝ ਉਹਨਾਂ ਨੇ?
ਮੈਂ ਵਾਅਦਾ ਕੁਛ ਨਹੀਂ, ਏਦਾਂ ਗੇੜਾ ਮਾਰ ਕੇ ਮੁੜ ਜਾਂਦੇ, ਤਾਂ ਦੱਸਿਆ ਜਾਂਦੇ ਤੁਸੀਂ ਤੁਰੇ ਫਿਰਦੇ ਜੇ, ਜਦੋਂ ਡੁੱਬਣਗੇ ਉਦੋਂ ਵੇਖਾਂਗੇ, ਸੋਚਾਂਗੇ ਕੁਛ।
ਠੀਕ ਹੈ ਜੀ, ਇਹਨਾਂ ਦਾ ਕਹਿਣਾ ਵੀ ਸਰਕਾਰ ਦੇ ਜਿਹੜੇ ਬੰਦੇ ਆ ਇੱਥੇ ਦਾ MLA ਵਗੈਰਾ ਜਾਂ MP ਵਗੈਰਾ, ਉਹ ਆਂਦੇ ਜ਼ਰੂਰ ਆ, ਲੇਕਿਨ ਉਹ ਸਾਡੇ ਜ਼ਿਆਦਾ ਡੁੱਬਣ ਦੀ ਜਿਹੜੀ ਉਡੀਕ ਆ ਉਹ ਕਰ ਰਹੇ ਆ। ਸੋ ਬਾਕੀ ਬੜੇ ਵੀਰਾਂ ਦਾ ਸਹਿਯੋਗ ਆ ਕਿ
ਉਹ ਤੁਸੀਂ ਆਪਣੇ ਵੀਰ ਜੀ ਵੇਖ ਰਹੇ ਹੋ, ਵੇਖੋ ਜਿਹੜਾ ਪਾਣੀ ਜਿਹੜਾ ਜ਼ਿਆਦਾ ਹੋਣ ਕਰਕੇ ਸੜਕਾਂ ਬੰਦ ਹੋ ਚੁੱਕੀਆਂ ਔਰ ਜਿਹੜੇ ਵੀਰ ਉਧਰੋਂ ਕੋਈ ਟਰੈਕਟਰ ਵਗੈਰਾ ਤੇ ਆਉਂਦੇ ਆ, ਕੋਈ ਪਰਿਵਾਰ ਨੂੰ ਲੈ ਕੇ ਜਾਂ ਕਿਸੇ ਦਾ ਜੀ, ਉਹ ਬਾਹਰ ਉਹਨਾਂ ਨੂੰ ਆਉਣਾ ਪੈਂਦਾ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਇੱਥੇ ਬੇੜੀਆਂ ਵਗੈਰਾ ਦਾ ਪ੍ਰਬੰਧ ਕਰਨਾ ਚਾਹੀਦਾ। ਦੇਖੋ, ਅੱਜ ਜਿਵੇਂ ਪਾਣੀ ਚੜ੍ਹ ਰਿਹਾ ਤੇ ਮੈਨੂੰ ਲੱਗਦਾ ਟਰੈਕਟਰ ਦਾ ਵੀ ਜਦੋਂ ਕਿਤੇ ਨੀਵੇਂ ਥਾਂ ਤੋਂ ਨੁਕਸਾਨ ਹੋ ਸਕਦਾ, ਤੇ ਸਰਕਾਰ ਦੇ ਮੁਲਾਜ਼ਮ ਇੱਥੇ ਪਹੁੰਚਣ, ਉਹ ਫਰਜ਼ ਬਣਦਾ ਵੀ ਇਸ ਸਮੇਂ ਦੀ ਜੋ ਹਾਲਾਤ ਨੇ ਉਹਨੂੰ ਵੇਖ ਕੇ ਨਾਲ ਨਾਲ ਪ੍ਰਬੰਧ ਕੀਤੇ ਜਾਣ ਤਾਂ ਜੋ ਇਹ ਲੋਕਾਂ ਨੂੰ ਜਿਹੜਾ ਇਸ ਜਿਹੜੀ ਆਫਤ ਦਾ ਸਾਹਮਣਾ ਕਰ ਸਕਣ।
ਇਹ ਪਿੰਡ ਵਾਲੇ ਲੋਕ ਆ, ਇਹ ਟਰੈਕਟਰਾਂ ਦੇ ਉੱਤੇ, ਅੱਗੇ ਬਹੁਤ ਜ਼ਿਆਦਾ ਪਾਣੀ ਆ, ਅਸੀਂ ਥੋੜ੍ਹੀ ਜਿਹੀ ਉੱਚੀ ਜਗ੍ਹਾ ਖੜ੍ਹੇ ਆ, ਪਿੰਡ ਦੇ ਵਿੱਚ ਅੱਗੇ ਬਹੁਤ ਜ਼ਿਆਦਾ ਪਾਣੀ ਆ, ਸੋ ਟਰੈਕਟਰਾਂ ਦੇ ਉੱਤੇ ਲੋਕਾਂ ਨੂੰ ਜਿਹੜਾ ਕੱਢਿਆ ਜਾ ਰਿਹਾ। ਪਿੰਡ ਵਾਲਿਆਂ ਦੀ ਡਿਮਾਂਡ ਆ ਕਿ ਸਾਨੂੰ ਕਿਸ਼ਤੀਆਂ ਵਗੈਰਾ ਦਿੱਤੀਆਂ ਜਾਣ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਪਾਣੀ ਜਿਹੜਾ ਵਾ ਜ਼ਿਆਦਾ ਵੱਧ ਜੇ। ਸੋ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਲੋਕਾਂ ਦਾ ਜਿਹੜਾ ਵਾ ਜ਼ਰੂਰ ਖਿਆਲ ਕੀਤਾ ਜਾਵੇ ਜੀ। ਧੰਨਵਾਦ। ਇਹ ਜੀ ਅੱਗੇ ਪਿੰਡ ਆ, ਲਗਾਤਾਰ ਦੇਖੋ ਪਾਣੀ ਆ ਜਿਹੜਾ ਬਹੁਤ ਜ਼ਿਆਦਾ ਵਾ, ਆਹ ਸੜਕ ਦੇ ਉੱਤੋਂ ਦੀ ਵੀ ਜਾ ਰਿਹਾ ਪਾਣੀ। ਸੋ ਜੀ ਇੱਥੇ ਵੀ ਜਿੱਦਾਂ ਪੱਠੇ ਵਗੈਰਾ ਦੀ ਬਹੁਤ ਲੋੜ ਆ। ਇਹ ਵੀ ਅੱਗੇ ਦੇਖੋ ਸਾਹਮਣੇ ਤਸਵੀਰਾਂ 'ਚ ਦੇਖ ਰਹੇ ਵੀ ਘਰ ਵਾ ਜਿਹੜੇ ਉਹ ਕਾਫੀ।
ਪਾਣੀ ਬਹੁਤ ਆ ਰਿਹਾ, ਵੱਧਦਾ ਜਾ ਰਿਹਾ ਪਾਣੀ ਘੱਟ ਨਹੀਂ ਰਿਹਾ। ਸੋ ਵੀਰਾਂ ਨੂੰ
ਤੇ ਜਗ੍ਹਾ ਇਹ ਇੱਥੇ ਆਪਣਾ ਜਤਿੰਦਰ ਵੀਰ ਹੈਗਾ ਥੋੜਾ ਹੈ, ਅੱਗੇ ਜਾ ਕੇ ਤੁਸੀਂ ਜਾਂਦੇ ਹੋ ਤਾਂ ਬਹੁਤ ਵੱਡਾ ਹੈ ਤੇ 20-25 ਮੀਲ।
ਕਹਿੰਦਾ ਭਾਈ ਕਿੰਨੇ ਕੁ ਪਿੰਡਾਂ ਦੇ ਵਿੱਚ ਇੱਥੇ ਪ੍ਰਭਾਵ ਪਿਆ ਪਾਣੀ ਦਾ ਜਿਹੜਾ ਜ਼ਿਆਦਾ?
ਇੱਥੇ ਵੀਰ ਜੀ, ਇੱਥੋਂ ਜਦੋਂ ਹਰੀਕੇ ਹੈਡ ਤੋਂ ਜਦੋਂ ਅੱਗੇ ਜਾਂਦੇ ਤਾਂ ਬਾਈਪਾਸ ਤੱਕ 40-45 ਪਿੰਡ ਜਿਹੜੇ ਉਹ ਮਾਰ ਥੱਲੇ ਨੇ। ਇਹ ਜਿਹੜਾ ਕਿਉਂਕਿ ਇਹ 3-4 ਦਿਨ ਤੋਂ ਪਾਣੀ ਥੱਲੇ ਚੱਲਦਾ ਆ ਰਿਹਾ, ਪਹਿਲਾਂ ਤਾਂ ਪਾਣੀ ਥੱਲੇ ਚੱਲ ਰਿਹਾ ਸੀ, ਚਲੋ ਅਗਲੇ ਪਿੰਡਾਂ 'ਚ ਪ੍ਰੋਬਲਮ ਸੀ, ਆਹ ਪਿੰਡ ਸਾਡੇ ਬਚੇ ਸੀ।
ਠੀਕ ਹੈ ਜੀ।
ਪਰ ਹੁਣ 3-4 ਦਿਨ ਤੋਂ ਪਾਣੀ ਵਧਣ ਕਰਕੇ ਸਤਲੁਜ ਦੇ ਵਿੱਚ ਵੀ ਪਾਣੀ ਆ, ਕਿਉਂਕਿ ਜਿਹੜਾ ਹਰੀਕੇ ਹੈਡ ਤੋਂ ਅੱਗੇ ਸਤਲੁਜ ਤੇ ਬਿਆਸ ਦੋਨੋਂ ਇਕੱਠੇ ਹੋ ਜਾਂਦੇ ਆ। ਇਹਨਾਂ ਪਿੰਡਾਂ ਨੂੰ ਜਿਹੜੇ ਦੋਨਾਂ ਦਰਿਆਵਾਂ ਦੀ ਮਾਰ ਪੈਂਦੀ ਹੈ, ਕਿਉਂਕਿ ਪਿੱਛੇ ਕੋਈ ਬਿਆਸ ਦਾ ਏਰੀਆ ਨੁਕਸਾਨ ਹੋਇਆ ਜਾਂ ਆਪਾਂ ਸਤਲੁਜ ਨੂੰ ਦੇਖਿਆ, ਪਰ ਇੱਥੋਂ ਦੋਵੇਂ ਦਰਿਆਵਾਂ ਦਾ ਸੰਗਮ ਹੁੰਦਾ। ਇਸ ਕਰਕੇ ਇਹ ਪਿੰਡ ਨੇ ਬਹੁਤ ਜ਼ਿਆਦਾ, ਕਿਉਂਕਿ 23 ਦੇ ਵਿੱਚ ਪਾਣੀ ਆਇਆ, ਇੱਕ ਸਾਲ ਲੰਘਿਆ, ਕਿਉਂਕਿ ਅੱਗੇ ਜਿਹੜੇ 4-5 ਸਾਲ ਬਾਅਦ ਪਾਣੀ ਆਉਂਦਾ ਸੀ, ਚਲੋ ਪਿੰਡਾਂ ਨੂੰ ਕੋਈ ਰਾਹਤ ਮਿਲ ਜਾਂਦੀ ਸੀ।
ਪਿੰਡਾਂ ਦਾ ਨਾਂ ਲੈ ਦੇ
ਹਾਂ, ਔਰ ਹੁਣ ਜਿਹੜਾ ਅਸੀਂ ਪਿੱਛੇ ਦੀਨੇ ਕੇ ਪਿੰਡ ਆ, ਆਹ ਜਿਹੜਾ ਪਿੰਡ ਆ ਰਾਜੀ ਸੁਭਰਾ ਖੜੇ ਆ ਜੀ, ਇਹ ਤੋਂ ਅੱਗੇ ਆਲੇ ਵਾਲਾ, ਫੱਤੇ ਵਾਲਾ, ਇਹ ਕਾਫੀ ਪਿੰਡ ਜਿਹੜੇ ਵਿੱਚ ਮਾਰ ਥੱਲੇ ਦੁਕਾਨ, ਧੀਰਾ ਘਾਰਾ, ਬੰਡਾਲਾ, ਕਾਲੇ ਕੇ ਥਾੜ ਤੇ ਟੱਲੀਗ੍ਰਾਮ, ਨਿਹਾਲਾ ਲਵੇਰਾ, ਕਾਫੀ ਪਿੰਡ ਫਿਰੋਜ਼ਪੁਰ ਤੱਕ।
ਤੇ ਆਪਣੇ ਪ੍ਰਧਾਨ ਜੀ, ਅਗਰ ਸੰਗਤਾਂ ਨੂੰ ਦੱਸਣਾ ਚਾਹੇ ਕਿ ਇੱਥੇ ਕਿਸ ਚੀਜ਼ ਦੀ ਜਿਹੜੀ ਜ਼ਿਆਦਾ ਲੋੜ ਪੈ ਰਹੀ ਹੈ ਇਸ ਟਾਈਮ?
ਇੱਥੇ ਵੀਰ ਜੀ ਅੱਜ ਦੀ ਜਿਹੜੀ ਲੋੜ ਮੁੱਖ ਲੋੜ ਹੈ, ਜੋ ਵੀਰਾਂ ਨਾਲ ਸਾਡੀ ਗੱਲ ਹੋਈ ਵੀ ਉਹ ਜਿਹੜਾ ਹਰਾ ਚਾਰਾ ਬਿਲਕੁਲ ਖਤਮ ਹੋ ਗਿਆ, ਕਿਉਂਕਿ ਜਿਹੜੀ ਤੂੜੀ ਵਗੈਰਾ ਦਾ ਪ੍ਰਬੰਧ ਤਾਂ ਹੈ, ਚਲੋ ਉਹਨਾਂ ਉੱਚੀਆਂ ਥਾਵਾਂ ਤੇ ਕੋਈ ਪਰਿਵਾਰ ਦੇ ਘਰਾਂ 'ਚ ਕੀਤਾ ਸੀ। ਉਹ ਜਿਹੜਾ ਅੱਜ ਕੱਲ੍ਹ ਜਿਹੜਾ ਹਰਾ ਚਾਰਾ ਖਤਮ ਹੋਣ ਕਰਕੇ ਜਿਹੜਾ ਉਹਨਾਂ ਦੇ ਪਸ਼ੂਆਂ ਦਾ ਚਾਰਾ ਖਤਮ, ਕਿਉਂਕਿ ਹੁਣ ਇੱਕੋ ਇੱਕੋ ਆਸਰਾ ਵੀ ਉਹਨਾਂ ਕੋਲ ਚਲੋ ਦੁੱਧ ਦਾ ਹੈਗਾ ਵੀ ਚਲੋ ਆਪਦਾ ਥੋੜ੍ਹਾ ਪਾਉਂਦੇ ਨੇ। ਤੇ ਸੰਗਤ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਜਿਹੜਾ ਹਰੇ ਚਾਰਾ ਰੂਪ ਜਾਂ ਕੋਈ ਚੋਕਰ ਦੀ ਸੇਵਾ ਹੋ ਜੇ, ਫੀਡ ਦੀ ਹੋ ਜੇ, ਜਾਂ ਆਪਾਂ ਜਿਵੇਂ ਅਚਾਰ ਦੀ ਜਿਹੜੀ ਸੇਵਾ ਕਰੀਏ, ਕਿਉਂਕਿ ਅੱਜ ਹਜੇ ਕੋਈ ਚਲੋ ਰੋਟੀ ਪਾਣੀ ਦਾ ਪ੍ਰਬੰਧ ਉਹਨਾਂ ਕੋਲ ਚੱਲਦਾ। ਉਹ ਵੀਰਾਂ ਨੂੰ ਬੇਨਤੀ ਕਰਦੇ ਵੀ ਅਜੇ ਘਰ ਦੀ ਰਸਦ ਨਾ ਦਿੱਤੀ ਜਾਵੇ, ਜਿਹਦੇ ਕਰਕੇ ਮੇਨ ਪਸ਼ੂਆਂ ਦੇ ਚਾਰੇ ਦੀ ਜਿਹੜੀ ਮਦਦ ਭੇਜੀ ਜਾਵੇ, ਤਾਂ ਜੋ ਆਪਾਂ ਇਹਨਾਂ ਵੀਰਾਂ ਦੀ ਬਾਂਹ ਫੜ ਸਕੀਏ।
ਇਹਨਾਂ ਵੀਰਾਂ ਦਾ ਕਹਿਣਾ ਵਾ ਕਿ ਪਾਣੀ ਬਹੁਤ ਜ਼ਿਆਦਾ ਵਾ, ਖਾਸ ਕਰਕੇ ਫਿਲਹਾਲ ਜਿਹੜੀ ਆ ਸੇਵਾ ਵਾ ਪਸ਼ੂਆਂ ਦੇ ਜਿਹੜਾ ਵਾ ਚਾਰੇ ਦੀ ਸੇਵਾ ਜ਼ਰੂਰ ਕੀਤੀ ਜਾਵੇ। ਉਸ ਤੋਂ ਬਾਅਦ ਜਿਹੜੀ ਕੋਈ ਪੱਕੀ ਸੇਵਾ ਦੀ ਡਿਊਟੀ ਇਸ ਇਲਾਕੇ ਦੇ ਲੋਕ ਲਾਉਣਗੇ, ਉਹ ਸਾਡੇ ਅੰਮ੍ਰਿਤਸਰ ਵੱਲੋਂ, ਆਪਣੇ ਮਹਿਤੇ ਵੱਲੋਂ ਵੀ ਤੇ ਹੋਰ ਵੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਲਾਈ ਜਾਊਗੀ। ਸੋ ਇਹਨਾਂ ਵੀਰਾਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਆ ਸਾਨੂੰ ਪਿੰਡਾਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਵਾ ਤੇ ਜਿਹੜੀ ਚਾਰੇ ਦੀ ਆ ਉਹ ਜ਼ਿਆਦਾ ਲੋੜ ਪੈ ਰਹੀ ਆ ਜੀ। ਧੰਨਵਾਦ।
ਮਿਹਰਬਾਨੀ ਜੀ। ਇਹ ਗੇਟ ਖੁੱਲੇ ਲਾਉਂਦੇ ਆ ਕੋਈ ਨਾ ਖੁੱਲਾ?
ਨਾ ਕੋਈ ਵੀ ਯਾਰ ਆ ਬੂਟੀ ਜੀ ਪਹਿਲੇ ਆਈ, ਉਹਦਾ ਬੂਟੀ ਨਹੀਂ ਆਈ।
ਇਹ ਖੁੱਲੇ ਜੀ।
ਇਹ ਸਾਹ ਸੀ ਕਿ ਦੂਜੇ ਵਾਲਾ ਉਹ ਲੱਗਦਾ ਕਿ ਪਰਲੇ ਪਾਣੀ ਵਾਂਗੂ ਸਾਹ ਸੀ।
ਹਾਂ, ਮੀਂਹ ਵੀ ਬਹੁਤ ਜ਼ਿਆਦਾ।
ਆਪਾਂ ਨੂੰ ਕਹਿਣ ਦੇ ਪਾਣੀ ਵਧਿਆ, ਪਾਣੀ ਤਾਂ ਥੋੜਾ ਬੜਾ ਮੁੱਕਿਆ।
ਵਧੀਆ ਵਧੀਆ।
ਪੱਟ ਪੱਟ ਹੋ ਰਿਹਾ ਪਾਣੀ।
ਓ ਵੇ ਲੋ, ਰੁੱਖ
ਇੰਦਰ ਮੋਟਰ
ਮਾਰ ਦਈਏ
ਰੱਖ
ਹਾਂ ਜੋ ਵੀ
ਹੈ।
ਰੁੱਖ ਰੱਖ ਇੰਨੇ ਵੰਡੀ ਵੰਡੀ
ਹੁਣ ਤਾਂ ਸਹੀ ਹੈ, ਟੱਪ ਨੂੰ ਲੱਗਦਾ।
ਅੰਦਰਲੇ ਬੰਨੇ ਚੱਲ।
ਕੋਈ ਨਾ, ਵਿੱਚੋਂ ਬਣਾ ਲਓ ਵਿੱਚੋਂ।
ਪਾਣੀ ਆ, ਪਾਣੀ ਆ ਥੱਲੇ।
ਗਾਂਹ ਕਰ ਲਾ, ਗਾਂਹ ਕਰ ਲਾ, ਉਹ ਗਾਂਹ ਕਰ ਲਾ।
ਪਾਣੀ ਥੱਲੇ ਹੀ ਆ। ਉਹ
ਉਹ ਪਾਣੀ ਚ ਵਿਚਾਰੇ ਨੇ ਟੋਕਾ ਪੇਟ ਚ ਪਾ ਦੇਣਾ।
ਗਾਂ ਮੈਂ ਕਾਈ ਨਹੀਂ ਆਈ।
ਸਾਰੀ ਸਾਰੀ ਉੱਪਰ ਹੈ। ਅੱਜ ਪਾਣੀ ਆ ਬਹੁਤ ਸਾਹਮਣੇ ਸਾਰੀ ਜ਼ਮੀਨ ਇਸ ਤਰ੍ਹਾਂ ਤੁਸੀਂ ਦੇਖ ਰਹੇ ਇਸ ਬੰਨੇ ਘਰ ਵੀ ਆ। ਇਹ ਵੀਰ ਆਏ। ਸਾਰੇ ਬਣੇ ਗਏ ਆ। ਸਭ ਇੱਥੇ ਘੱਲਣਾ ਬਹੁਤ ਮੁਸ਼ਕਲ ਹੋ ਗਿਆ। ਚਾਰਾ ਪਾਣੀ ਜਿਹੜਾ ਵਾ, ਸੋ ਅਸੀਂ ਬਾਕੀ ਵੀਰਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਕਿ ਦੇਖੋ ਪਾਣੀ ਜਿਹੜਾ ਵਾ ਇਸ ਤਰ੍ਹਾਂ ਤੇਜ਼ ਸੜਕ ਦੀ ਤੁਸੀਂ। ਹਾਂਜੀ, ਇਹ ਪਿੰਡ ਜੀ ਫੱਤੇਵਾਲ ਦਾ ਜੀ।
ਹਾਂ।
ਇੱਥੇ ਦੇਖੋ, ਇਹ ਘਰਾਂ ਦੇ ਵਿੱਚ ਜਿਹੜਾ ਪਾਣੀ ਆ, ਕਾਫੀ ਪਾਣੀ ਜਿਹੜਾ ਵਾ ਇੱਧਰ ਅੱਗੇ ਆ ਰਿਹਾ ਵਾ ਤੇ ਜੋ ਵੀ ਮਾਲ ਡੰਗਰ ਦੀ ਜਿਹੜੀ ਆ ਮੁਸ਼ਕਲ ਆ ਆ ਰਹੀ ਆ। ਇਹ ਛੋਟੇ ਘਰ ਆ, ਇਹਨਾਂ ਦੇ ਵਿੱਚ ਜਿਹੜਾ ਵਾ ਕਾਫੀ ਆਪਣੇ ਆ। ਤੇ ਆਪਣੇ ਵੀਰ ਜੀ, ਇਹ ਕਿਹੜਾ ਪਿੰਡ ਆ ਤੇ ਕੀ ਹਾਲਾਤ ਨੇ ਇੱਥੇ ਦੇ?
ਇਹ ਵੀਰ ਜੀ ਦੱਸਣਾ ਚਾਹੁੰਦੇ ਆ ਵੀ ਇਹ ਸਾਡੇ ਜੀਰੇ ਹਲਕੇ ਦੇ ਜਿਹੜੇ ਪਿੰਡ ਪੈਂਦੇ ਆ, ਫੱਤੇ ਵਾਲਾ ਤੇ ਅੱਗੇ ਆਲੇ ਵਾਲਾ, ਇਹ ਬਹੁਤ ਨੁਕਸਾਨ ਹੈ। ਤਿੰਨ ਜਿਹੜਾ ਪਹਿਲੋਂ ਪਾਣੀ ਜਿਹੜਾ ਸੀ ਥੱਲੇ ਨੀਵੇਂ ਚੱਲ ਰਿਹਾ ਸੀ ਥੱਲੇ, ਪਰ ਹੁਣ ਜਿਹੜਾ 3-4 ਦਿਨ ਤੋਂ ਪਾਣੀ ਜਦੋਂ ਸਤਲੁਜ ਤੇ ਬਿਆਸ ਦਾ ਇਕੱਠਾ ਜਿਹੜਾ ਅੱਗੇ ਛੱਡਿਆ ਜਾ ਰਿਹਾ, ਉਹਦੇ ਕਰਕੇ ਜਿਹੜਾ ਇਹ ਪਾਣੀ ਬਹੁਤ ਜ਼ਿਆਦਾ ਜਿਹੜਾ ਇਸ ਬੰਨ੍ਹ ਦੇ ਨਾਲ ਲੱਗ ਚੁੱਕਾ ਹੈ। ਤੁਸੀਂ ਵੇਖ ਰਹੇ ਹੋ ਵੀ ਆਹ ਜਿਹੜਾ ਆਲੇ ਵਾਲਾ ਪਿੰਡ ਹੈ, ਉਹ ਤਾਂ ਬਿਲਕੁਲ ਉਹਨਾਂ ਦਾ ਰਸਤਾ ਬੰਦ ਹੋ ਚੁੱਕਾ ਹੈ। ਇਸ ਟਾਈਮ ਫੱਤੇਵਾਲ ਦੇ ਵਿੱਚ ਖੜੇ ਆ ਤੇ ਪਾਣੀ ਵੇਖੋ ਅਜੇ ਚੜ੍ਹ ਰਿਹਾ, ਉੱਤੋਂ ਬਾਰਿਸ਼ ਹੋ ਰਹੀ। ਤਾਂ ਇਹ ਜਿਹੜੀਆਂ ਫਸਲਾਂ ਸਾਰੀਆਂ ਹੀ ਬਹੁਤ ਨੁਕਸਾਨ ਜਿਹੜਾ ਹੋ ਰਿਹਾ, ਤੁਸੀਂ ਵੇਖ ਰਹੇ ਹੋ। ਇਹ ਅਸੀਂ 3-4 ਦਿਨ ਤੋਂ ਅੱਗੇ ਵੀ ਇੱਥੇ ਆਏ ਸੀ, ਬਾਪੂ ਜੀ ਆਏ ਸੀ, ਬਾਪੂ ਤਰਸੇਮ ਸਿੰਘ ਜੀ ਸਾਡੇ ਨਾਲ, ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਸਾਰੀ ਇੱਥੇ ਆਈ ਸੀ।
ਤੇ
ਚਲੋ ਉਦੋਂ ਜਿਹੜਾ ਪਾਣੀ ਥੋੜਾ ਘੱਟ ਸੀ, ਪਰ ਅੱਜ ਜਿਹੜਾ ਅਸੀਂ ਦੇਖ ਰਹੇ ਹਾਂ ਵੀਰਾਂ ਦੇ ਫੋਨ ਆਏ ਤੇ ਅੱਜ ਚਲੋ ਧੰਨਵਾਦ ਕਰਦੇ ਹਾਂ ਤੁਹਾਡਾ ਵੀ ਜਿਹੜਾ ਤੁਸੀਂ ਇੱਥੇ ਪਤਾ ਲੈਣ ਆਏ ਹੋ ਵੀਰਾਂ ਦਾ। ਤੇ ਵੀਰ ਜਤਿੰਦਰ ਸਿੰਘ, ਨਿਰਮਲ ਸਿੰਘ ਹਰੀ ਔਰ ਜਿਹੜੇ ਜਿੰਨੇ ਵੀ ਵੀਰ ਆਏ ਹੋ ਤੁਸੀਂ ਮਹਿਤਾ ਚੌਕ ਤੋਂ, ਤੇ ਅਸੀਂ ਦੱਸਣਾ ਚਾਹੁੰਦੇ ਵੀ ਬਹੁਤ।